ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਹੱਥ ਜੋੜ ਕੇ ਸਭ ਦੇ ਅੱਗੇ ਬੇਨਤੀ ਕਰਦਾ ਆਪਣੇ ਦਾਨੀ ਸਜਣਾ ਅਗੇ ਜਿਹੜੇ ਐਨ ਆਰ ਆਈ ਭੈਣ ਭਰਾਵਾਂ ਅਗੇ ਐਨ ਜੂ ਵਾਲਿਆਂ ਕੇ ਤੇ ਜਿਹੜੇ ਹੋਰ ਸਮਾਜ ਸੇਵੀ ਆ ਉਹਨਾਂ ਸਭ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵਾ ਵੀ ਮੇਰਾ ਕੋਹ ਜੇ ਪਹਿਲੋਂ ਵੀ ਐਕਸੀਡੈਂਟ ਹੋ ਗਿਆ ਸੀ ਜਿਹਦਣਾ ਮੇਰਾ ਸਾਰਾ ਚਿਹਰਾ ਇਕ ਪਾਸਾ ਸਾਰਾ ਡੈਮੇਜ ਹੋਇਆ ਵਾ ਅੱਖ ਕੰਨ ਨੱਕ ਬੋਲ ਸਭ ਡੈਮੇਜ ਹੋਇਆ ਤੇ ਆੜ ਯੱਕ ਸਹੀ ਆ ਇਹਦੇ ਚ ਸੱਟ ਲੱਗੀ ਸੀ ਇਹ ਚ ਵੀ ਲੈਂਚ ਪਿਆ ਵਾ ਤੇ ਲੈਂਚ ਵੀ ਨਹੀਂ ਡਾਕਟਰ ਪਾਉਂਦੇ ਵੀ ਰਿਕਸੀ ਕੰਮ ਨਹੀਂ ਪਾਉਣਾ ਇਹ ਚਟਾ ਮੋਤੀਏ ਵੇਚ ਦੇਖਦਾ ਡੇਲੇ ਦੇ ਇਹ ਵੀ ਬਾਅਦ ਉਹਨਾਂ ਨੇ ਸਾਡੇ ਕੋਲ ਲਿਖਾ ਕੇ ਤੇ ਫਿਰ ਲੈਂਚ ਪਾਇਆ ਪਰ ਕੋਮ ਪ੍ਰਕਾਸ਼ ਹਸਪੀਟਲੋਂ ਅੱਖ ਦਾ ਆਪਰੇਸ਼ਨ ਹੋਇਆ ਮੇਰਾ ਹਾਂ ਉਹਨਾਂ ਨੇ ਸਾਡੇ ਕੋ ਕਾਗਜ਼ ਲਖਾਇਆ ਸੀ ਆਹ ਦੇ ਆਹ ਕਾਗਜ਼ ਲਖਾ ਕੇ ਫੇਰ ਮੇਰਾ ਆਪਰੇਸ਼ਨ ਕੀਤਾ ਕਹਿੰਦਾ ਭਾ ਵੀ ਮੇਰਾ ਵੀ ਮੈਂ 90% ਹੈਂਡੀਕੈਪ ਬੰਦਾ ਆਂ 90% ਕੋਈ ਝੂਠ ਵਾਲੀ ਗੱਲ ਨਹੀਂ ਕੀ ਆ ਡਾਕਟਰ ਆਏ ਜੀ ਆ ਪੱਟੀ ਹਸਪੀਟਲ 60% ਉਹਨਾਂ ਲਿਖਿਆ ਵਾ ਤੇ ਅਸ਼ੀਸ਼ ਗੋਤਾ ਜੀ 30% ਉਹਨਾਂ ਲਿਖਿਆ 90% ਮੈਂ ਹੈਂਡੀਕੈਪ ਬੰਦਾ ਵਾਂ ਇਹ ਡਾਟਾ ਦੀ ਰਿਪੋਰਟ ਤੋਂ 90% ਦਾ ਸਰਟੀਫਿਕੇਟ ਬਣਿਆ ਹੈਂਡੀਕੈਪ ਦਾ ਦੇਖ ਸਾਹ ਦੇ ਤੂੰ ਉਹਦੇ ਤੋਂ ਬਾਅਦ ਕੀ ਹੋਇਆ ਵਾ ਮੈਨੂੰ ਫੇਰ ਅਟੈਕ ਹੋ ਗਿਆ ਮੇਰੀਆਂ ਨਾੜਾਂ ਬਲੌਗ ਹੋ ਗਈਆਂ ਯਕਦਾਮੀ ਤਿੰਨ ਵਾਰੀ ਮੈਨੂੰ ਟੈਗ ਆ ਦੋ ਮੇਰੇ ਸਟੈਂਟ ਪਏ ਆ ਤੇ ਸਟੈਂਟ ਮੇਰੇ ਕੋਲ ਲਗਾਤਾਰ ਕੱਠੇ ਨਹੀਂ ਪੁਆਏ ਗਏ ਆ ਡੱਡ ਪੁਆਏ ਹੀ ਗ੍ਰਾਈ ਕਰਕੇ ਘਰ ਘਰ ਦਰ ਦਰ ਮੰਗ ਕੇ ਗ੍ਰਾਈ ਕਰਕੇ ਲੈ ਚ ਪਾਏ ਦੋ ਮੇਰੇ ਸੈਟ ਨਹੀਂ ਬਿਠੇ ਮੜ ਸਟੈਂਟ ਨਹੀਂ ਸੈਟ ਨਹੀਂ ਬਿਠੇ ਉਹ ਮ इलाज ਕਰਾਇਆ ਵਾ ਰੰਦਾਵਾ ਹਸਪੀਟਲੋਂ ਮਾਰੋੜ ਇਹ ਅਡੜ ਦੋ ਸਟੈਂਟ ਪੁਆਏ ਮੈਂ ਤੇ ਮੇਰਾ ਹੁ ਲਾ ਚਲੰਦਿਆ ਹੀ ਕੇਰਵਿਲ ਹਸਪੀਟਲੋਂ ਇਹ 31 ਦਾ 2023 ਦੀ ਮਦਦ ਦਵਾਈ ਲੈਂਦੀ ਆ 7-8000 ਦਵਾਈ ਦੇ ਕੋਲ ਦਵਾਈ ਨਹੀਂ ਲੈਂਦੀ ਜਾਂਦੀ ਤੇ ਆਰਥਿਕ ਤੰਗੀ ਮੈਨੂੰ ਬਹੁਤ ਜ਼ਿਆਦੀ ਆ ਗਈ ਆ ਮੈਂ ਬੜੀ ਕੋਸ਼ਿਸ਼ ਕੀਤੀ ਵੀ ਮੈਨੂੰ ਨਾ ਇਹ ਵੀਡੀਓ ਪਾਉਣੀ ਪਵੇ ਮੈਂ ਪਾਈ ਕਿਹੜੀ ਮਜਬੂਰੀ ਨਾ ਮੈਂ ਤੁਹਾਨੂੰ ਦੱਸ ਦੇਣਾ ਮੇਰੀ ਇੱਕੋ ਧੀ ਆ ਪਹਿਲਾਂ ਮੇਰਾ ਇੱਕ ਬੇਟਾ ਉਹਦੀ ਡੈਥ ਹੈ ਗਈ ਆ ਕਿ ਬੇਟੀ ਦੀ ਡੈਥ ਹੋ ਗਈ ਆ ਤੇ ਕੋ ਮੇਰੀ ਬੇਟੀ ਆਤ ਘਰ ਦੀ ਮੇਰੀ ਵੀ ਠੀਕ ਨਹੀਂ ਰਹੀ ਦੀ ਤੇ 90% ਹੈਂਡੀਕੈਪ ਮੈਂ ਬੰਦਾ ਆ ਤੇ ਉਤੋਂ ਮੈਨੂੰ ਟੈਗ ਹੋਇਆ ਵਾ ਸਟੈਂਟ ਪਇਓ ਸੈਟਿੰਗ ਬੇਟਾ ਦਰਦ ਮੇਰੇ ਇੰਨੀ ਹੁੰਦੀ ਦਾ ਕਦਮ ਮੈਂ ਤੋਰ ਨਹੀਂ ਸਕਦਾ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਇੱਕ ਤੇ ਮੇਰਾ ਲਾਸ਼ ਕਰਾਇਆ ਜਾਵੇ ਹਾਰ ਦਾ ਚੰਗੀ ਤਰ੍ਹਾਂ ਏਕ ਮੇਰੀ ਆਖ ਦਾ ਲਾਸ਼ ਚੰਗੀ ਤਰ੍ਹਾਂ ਜਿਹੜਾ ਦਾ ਵੀ ਸਾਡੇ ਮੇਰੇ ਲੰਘ ਜਾਣ ਮੇਰੀ ਕੁੜੀ ਜਵਾਨ ਹੋ ਜੇ ਏਕ ਮੇਰੀ ਕੁੜੀ ਬਾਰੇ ਸੋਚੋ ਇਹਦੇ ਆਉਣ ਵਾਲੇ ਸਮੇਂ ਦਾ ਸੋਚੋ ਏਕ ਆਰਥਿਕ ਮੈਨੂੰ ਬੜੀ ਤੰਗੀ ਆ ਕੋਈ ਮੇਰੀ ਉਤਰਾ ਹੈਲਪ ਕੀਤੀ ਜਾਵੇ ਬਾਂਤੀ ਮੈਂ ਹੱਥ ਜੋੜ ਕੇ ਬੇਨਤੀ ਕਰ ਸਕਦਾ ਹਾਂ ਆਪਣੇ ਵੀਰਾਂ ਅਗੇ ਐਨ ਆਰ ਆਈ ਭੈਣ ਭਰਾਵਾਂ ਅਗੇ ਦਾਨੀ ਸੱਜਣਾ ਅਗੇ ਐਨ ਜੀ ਆਲਿਆਂ ਅਗੇ ਹੋਰ ਸਮਾਜ ਸੇਵੀ ਅਗੇ ਮੇਰਾ ਮੇਰੀ ਜ਼ਿੰਦਗੀ ਮੌਤ ਜਿਹੜੀ ਸਾਡੇ ਪਰਿਵਾਰ ਦੀ ਮੇਰੀ ਤੁਹਾਡੇ ਹੱਥ ਜੇ ਹਣ ਨੂੰ ਤੁਸੀਂ ਬਚਾਲੋ ਰੱਖਲੋ ਇਹ ਤੁਹਾਡੇ ਹੱਥ ਜੇ ਬਾਕੀ ਸਾਡਾ ਸੋਚੋ ਇਹ ਵਤਹੀਂ ਬਹੁਤ ਜਿਆਦੇ ਮਰਬੂਤ ਜੇ ਬਹੁਤ ਜਿਆਦੇ ਫਸੇ ਜੇ ਤੇਰੇ ਦੇ ਮੇਰਾ ਜੀ ਕਰਦਾ ਵੀ ਇਹਨੂੰ ਮਰ ਜੀਏ ਦੇ ਉਹ ਚੰਗਾ ਹੋਵੇ ਗੱਡੀ ਥੱਲੇ ਆਣ ਕੇ ਮਰ ਜਿਆ ਜਾਂ ਹੋਰ ਗੱਦੀ ਕਰ ਮਰ ਜੇ ਗੋਗਲ ਮੇਰੇ ਆਪਣੀ ਬੇਟੀ ਜਲੇ ਵੇਖ ਕੇ ਬੜਾ ਰੋਣ ਆਉਂਦਾ ਮੈਂ ਤੁਹਾਨੂੰ ਕੀ ਦੱਸਾਂ ਮੈਂ ਦੱਸ ਨਹੀਂ ਸਕਦਾ ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਹੈ ਮਰਦ ਵਹੀਂ ਮਜਬੂਰ ਹੋਏ ਜੇ ਆਰਥਿਕ ਤੰਗੀ ਬਹੁਤ ਜ਼ਿਆਦਾ ਆ ਤੇ ਬਾ ਤੁਹਾਨੂੰ ਹੱਥ ਲੜੋਗੇ ਇਹੋ ਬੇਦੀ ਮੇਰੀ ਬਾਰ-ਬਾਰ ਸਾਡੀ ਮਦਦ ਕੀਤੀ ਜਾਵੇ ਸਾਡੀ ਬਾਹ ਫੜੋ ਸਾਡੀ ਮਦਦ ਕਰੋ ਸਾਡੇ ਬਾਰੇ ਸੋਚੋ ਤੇ ਮੇਰੀ ਧੀ ਬਾਰੇ ਸੋਚੋ ਸਸੀ ਦਾ